ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਆਪਾਂ ਚੱਲੇ ਸੀਗੇ ਅੱਜ ਬਾਜ਼ਾਰ ਤੇ ਮੰਮੀ ਵੇਖੋ ਬੈੱਡ ਖੁੱਲ੍ਹਾ ਹੀ ਛੱਡ ਗਏ ਨੇ। ਉਹਨਾਂ ਚੁੰਨੀਆਂ ਦਿੱਤੀਆਂ ਸਨ ਆਪਣੀਆਂ ਡਾਈ ਕਰਾਉਣ ਵਾਸਤੇ। ਬਾਜ਼ਾਰ ਜਾਣਾ ਹੋਵੇ, ਸਭ ਨੂੰ ਲਾਹ ਲੱਗ ਜਾਂਦਾ, ਆਹ ਵੀ ਕੰਮ ਹੋ ਜੇ, ਆਹ ਵੀ ਕੰਮ ਹੋ ਜੇ। ਸਾਨੂੰ ਦੂਰ ਪੈਂਦਾ ਨਾ, ਰੂਟੀਨ 'ਚ ਅਸੀਂ ਜਾ ਨਹੀਂ ਸਕਦੇ। ਮਹੀਨੇ ਮਗਰੋਂ ਹੈ ਗੇੜਾ ਗੂੜਾ ਲੱਗੇ। ਤੇ ਅਸੀਂ ਅੱਜ ਚੱਲੇ ਸੀਗੇ, ਪਰ ਜਾਣਾ ਕੀ ਸੀ, ਮਤਲਬ ਕਲੇਸ਼ ਹੀ ਪੈ ਗਿਆ, ਨਿਰੀ ਲੜਾਈ ਵਾਲਾ ਕੰਮ ਹੀ ਬਣ ਗਿਆ, ਕਿਉਂਕਿ ਘਰੋਂ ਨਿਕਲਣ ਲੱਗੇ ਤੇ ਸਾਡੀ ਸਕੂਟੀ ਨਾ ਸਟਾਰਟ ਹੋਈ। ਤੇ ਗਲਤੀ ਇਹ ਸਾਡੀ, ਇਹ ਨਵੀਂ ਸਾਡੀ ਸਕੂਟੀ ਸੀ, 800 ਕਿਲੋਮੀਟਰ ਚਲੀ ਗਈ, ਪਰ ਅਸੀਂ ਸਰਵਿਸ ਨਹੀਂ ਕਰਾਈ। ਤੇ ਸ਼ਹਿਰ ਵੀ ਸਿਰਫ ਅਸੀਂ ਹੀ ਲੈ ਕੇ ਜਾਂਦੀਆਂ ਵਾਂ, ਹੋਰ ਨਹੀਂ ਕੋਈ ਵੀ ਲੈ ਕੇ ਜਾਂਦਾ ਹੈਗਾ। ਤੇ ਉਹ ਮਤਲਬ ਹਮੇਸ਼ਾ ਕਹਿ ਦਿੰਦੇ ਨੇ ਘਰ ਦੇ ਕਿ ਇਹਦੀ ਸਰਵਿਸ ਕਰਾ ਲਿਆਇਆ ਜੇ, ਅੱਧਾ ਘੰਟਾ ਬਹਿਆ ਜੇ ਆਉਂਦੀਆਂ ਸਰਵਿਸ ਕਰਾ ਲਿਆਇਆ ਜੇ। ਪਰ ਸਾਨੂੰ ਐ ਹੁੰਦਾ ਕਿ ਅਸੀਂ ਬਾਜ਼ਾਰ ਜਾਈਏ, ਘੁੰਮੀਏ ਫਿਰੀਏ, ਪੰਡ ਕੁ ਸਮਾਨ ਖਰੀਦ ਲਈਏ ਤੇ ਮਗਰੋਂ ਹਾਏ ਅਸੀਂ ਸਮਾਨ ਕਿੱਥੇ ਰੱਖਾਂਗੇ, ਇੰਨਾ ਸਮਾਨ, ਚਲੋ ਹੁਣ ਸਿੱਧੇ ਹੀ ਲੰਘ ਜਾਂਦੇ ਹਾਂ। ਇਹ ਸੋਚਦਿਆਂ ਸੋਚਦਿਆਂ ਅਸੀਂ ਇਹਦੀ ਸਰਵਿਸ ਨਹੀਂ ਕਰਾਉਂਦੇ ਹੈਗੇ। ਤੇ ਅੱਜ ਘਰੋਂ ਜਾਣ ਲੱਗਿਆਂ ਫਿਰ ਗਾਲਾਂ ਪਈਆਂ ਤੇ ਅੱਜ ਅਸੀਂ ਕਰਾ ਕੇ ਹੀ ਆਈਆਂ। ਕਰੇ ਵੀ ਕੀ ਬੰਦਾ, ਨਿੱਕਾ ਨਿੱਕਾ ਕਰਦਿਆਂ ਇੰਨਾ ਸਮਾਨ ਖਰੀਦਿਆ ਜਾਂਦਾ, ਸਕੂਟਰੀ ਦੇ ਅੱਗੇ ਵੀ ਭਰ ਜਾਂਦੀ ਹੈ, ਡਿੱਗੀ ਵੀ ਭਰ ਜਾਂਦੀ। ਜਿਹੜਾ ਪਿੱਛੇ ਬੰਦਾ ਬੈਠਾ ਹੁੰਦਾ ਉਹ ਤੇ ਫੁੱਲ ਭਰਿਆ ਹੁੰਦਾ, ਐ ਨੂੰ ਸਮਾਨ ਐਸ ਬਾਂਹ 'ਚ ਪਾਇਆ, ਐਸ ਬਾਂਹ 'ਚ ਪਾਇਆ, ਲਿਫਾਫੇ ਫੜੇ ਨੇ ਹੱਥ ਦੇ ਵਿੱਚ। ਬਹੁਤ ਜ਼ਿਆਦਾ ਸਮਾਨ ਹੋ ਜਾਂਦਾ ਹਾਲੇ ਮੇਨ ਮੇਨ ਲੈਂਦਿਆਂ ਵੀ। ਤੇ ਇਹ ਹੀ ਸੋਚਦੇ ਆ ਨਾ, ਫਿਰ ਐਂ ਹੋ ਜਾਂਦਾ, ਹਾਏ ਇੰਨਾ ਸਮਾਨ ਹੈ, ਹੁਣ ਕਿੱਥੇ ਰੁਕਾਂਗੇ। ਤੇ ਜਦੋਂ ਜਾਈਦਾ, ਜਾਈਦਾ ਟਾਈਮ ਨਾਲ ਏ ਸਵੇਰੇ, ਤੇ ਉਦੋਂ ਜ਼ਿਆਦਾ ਕਰਕੇ ਦੁਕਾਨਾਂ ਹਾਲੇ ਬੰਦ ਹੁੰਦੀਆਂ ਨੇ। ਤੇ ਫੇਰ ਨਾ ਮਤਲਬ ਆਟੋਮੈਟਿਕਲੀ ਅੱਧਾ ਘੰਟਾ ਅਸੀਂ ਉਹਨੂੰ ਕਦੀ ਪੁੱਠੀ ਕਰ, ਕਦੀ ਸਿੱਧੀ ਕਰ, ਕੁਛ ਅਸੀਂ ਉਹਨੂੰ ਧੋ ਲਿਆ ਪਹਿਲਾਂ, ਸਾਨੂੰ ਇਹ ਹੋ ਗਿਆ ਕਿ ਕੁਛ ਪਾਣੀ ਵੀ ਨਾ ਲੱਗ ਗਿਆ ਹੋਵੇ। ਕਦੀ ਉਹਨੂੰ ਧੁੱਪੇ ਖਿਲਾਰ, ਪੂਰਾ ਸੂਰਜ ਵਿਖਾਇਆ ਉਹਨੂੰ, ਅੱਧਾ ਘੰਟਾ ਉਹਦੇ ਨਾਲ ਪੂਰੇ ਤਮਾਸ਼ੇ ਕੀਤੇ। ਤੇ ਫੇਰ ਉਹ ਜਾ ਕੇ ਨਾ ਡੈਡੀ ਜੀ ਆਏ ਵਿਹੜੇ ਵੱਲ ਤੇ ਅਸੀਂ ਆਖਿਆ, ਡੈਡੀ ਜਾਂਦਿਆਂ ਉਹਨਾਂ ਨੂੰ ਵੇਖਿਆ ਜੇ, ਜੇ ਜਾਂਦਿਆਂ ਕਿਤੇ ਤੁਹਾਡੇ ਤੋਂ ਚੱਲ ਗਈ ਤੇ। ਉਹ ਉਹਨਾਂ ਸਟਾਰਟ ਕੀਤੀ ਤੇ ਚੱਲ ਗਈ। ਤੇ ਸਾਡੇ ਚਾਅ ਦਾ ਕੋਈ ਟਿਕਾਣਾ ਨਾ ਰਿਹਾ, ਸਾਡੀ ਸਕੂਟੀ ਸਟਾਰਟ ਹੋ ਗਈ ਤੇ ਅਸੀਂ ਹੁਣ ਬਾਜ਼ਾਰ ਚੱਲੇ ਹਾਂ। ਤੇ ਅਸੀਂ ਕਰਨੀਆਂ ਸੀਗੀਆਂ ਰੱਖੜੀਆਂ ਪਾਰਸਲ। ਹੋਰ ਤੇ ਜ਼ਿਆਦਾ ਕੋਈ ਸਮਾਨ ਨਹੀਂ ਸੀ ਲੈਣਾ ਹੈਗਾ, ਕੋਈ ਕੰਮ ਨਹੀਂ ਸੀ ਹੈਗਾ, ਬਸ ਰੱਖੜੀਆਂ ਹੀ ਪਾਰਸਲ ਕਰਨੀਆਂ ਸੀਗੀਆਂ। ਫਿਰ ਐਵੇਂ ਕੋਈ 10 ਦਿਨ ਪਹਿਲਾਂ ਤੇ ਪਾਰਸਲ ਕਰੇ ਬੰਦਾ, ਫੇਰ ਹੀ ਪਹੁੰਚਦੀਆਂ ਨੇ। ਤੇ ਬੜੀਆਂ ਹੀ ਸੋਹਣੀਆਂ ਰੱਖੜੀਆਂ ਹੁੰਦੀਆਂ ਨੇ ਦੁਕਾਨ ਦੇ ਉੱਤੇ ਜਦੋਂ ਜਾਓ, ਖਾਸ ਕਰਕੇ ਛੋਟੇ ਬੱਚਿਆਂ ਦੀਆਂ, ਪ੍ਰਿੰਸਿਸ ਵਾਲੀਆਂ, ਬ੍ਰੈਸਲੇਟ, ਬਹੁਤ ਹੀ ਸੋਹਣੀਆਂ ਰੱਖੜੀਆਂ ਸੀਗੀਆਂ।
ਤੇ ਅੱਧਾ ਪੌਣਾ ਘੰਟਾ ਤੇ ਸਾਨੂੰ ਇਸ ਦੁਕਾਨ 'ਚ ਹੀ ਲੱਗ ਗਿਆ, ਕਿਉਂਕਿ ਕੁਛ ਹੁਣ ਨਾ ਰੱਖੜੀਆਂ ਕਰਕੇ ਰਸ਼ ਵੀ ਬਹੁਤ ਜ਼ਿਆਦਾ ਦੁਕਾਨਾਂ ਦੇ ਉੱਤੇ, ਤੇ ਅਲੱਗ-ਅਲੱਗ ਵੈਰਾਈਟੀ ਦੀਆਂ ਖਰੀਦਦਿਆਂ ਫਿਰ ਹੋ ਜਾਂਦਾ ਇੰਨਾ ਕੁ ਟਾਈਮ। ਤੇ ਕੁਛ ਅਸੀਂ ਆਹ ਵੀ ਬ੍ਰੈਸਲੇਟ ਲਏ ਪ੍ਰਿੰਸੈਸਾਂ ਵਾਸਤੇ। ਤੇ ਭਾਬੀਆਂ ਵਾਸਤੇ ਵੀ ਬ੍ਰੈਸਲੇਟ ਲਏ। ਤੇ ਸ਼ੁਕਰ ਕਰਦਿਆਂ ਕਰਦਿਆਂ ਅਸੀਂ 8:30 ਵਜੇ ਕੰਮ ਨਿਬੇੜ ਲਿਆ ਸੀ ਕਿ ਅਸੀਂ ਟਾਈਮ ਨਾਲ ਨਿਕਲ ਜਾਣਾ। ਫੇਰ ਵੀ ਨਾ ਸਾਨੂੰ ਬਾਜ਼ਾਰ 'ਚ ਵੜਦਿਆਂ 10:30, 11 ਹੀ ਵੱਜ ਗਏ। ਪੌਣਾ ਕੁ ਘੰਟਾ ਤੇ ਨਾ, ਅੱਧਾ ਪੌਣਾ ਘੰਟਾ ਤੇ ਸਾਡਾ ਰਾਹ 'ਚ ਹੀ ਲੰਘ ਜਾਂਦਾ ਤੇ ਅੱਧਾ ਪੌਣਾ ਘੰਟਾ ਸਾਡਾ ਘਰੋਂ ਗਾਲਾਂ ਖਾਂਦਾ ਲੰਘ ਗਿਆ। ਕਿਸੇ ਕਿਸੇ ਦਿਨ ਤੇ ਇੰਨੀ ਮੁਸੀਬਤ ਪੈ ਜਾਂਦੀ ਹੈ ਨਾ, ਘਰੋਂ ਨਿਕਲਣਾ ਹੋਵੇ, ਜਲੂਸ ਹੀ ਨਿਕਲ ਜਾਂਦਾ। ਤੁਸੀਂ ਵੀ ਦੱਸਿਆ ਜੇ ਕਿ ਕਿਹਨਾਂ ਨਾਲ ਐਵੇਂ ਐਵੇਂ ਹੁੰਦਾ। ਪਰ ਇੱਥੇ ਤੇ ਸਾਡੀ ਗਲਤੀ ਸੀ ਨਾ, ਅਸੀਂ ਹਰ ਵਾਰੀ ਇਗਨੋਰ ਕਰ ਜਾਂਦੀਆਂ ਹੁੰਦੀਆਂ ਸੀ ਕਿ ਛੱਡੋ ਪਰਾਂ, ਫੇਰ ਕਰਾ ਜਾਂਗੇ, ਫੇਰ ਕਰਾ ਜਾਂਗੇ। ਪਰ ਇੱਕ ਦਿਨ ਪਹਿਲਾਂ ਵੀ ਐਵੇਂ ਸਕੂਟਰੀ ਨੇ ਮਿਕਸੀ ਕੀਤੀ ਕਿ ਅਸੀਂ ਘਰੋਂ ਨਿਕਲਣ ਲੱਗੇ ਤੇ ਇਹਨੇ ਚੱਲੀ ਨਹੀਂ ਹੈਗੀ, ਤੇ ਅੱਜ ਦੂਜੀ ਵਾਰ ਸੀਗੀ। ਤੇ ਉਸ ਤੋਂ ਮਗਰੋਂ ਜਰਨੈਲ ਦਾ ਸਕੂਲ 'ਚ ਫੰਕਸ਼ਨ ਸੀਗਾ 14 ਤਰੀਕ ਨੂੰ, ਤੇ ਉਹਦੀ ਮਤਲਬ ਬਲੈਕ ਹੀ ਟੀ-ਸ਼ਰਟ ਤੇ ਬਲੈਕ ਹੀ ਪਜਾਮਾ ਲੈਣਾ ਸੀ, ਪਲੇਨ ਹੀ। ਉਹ ਡਰੈਸ ਖਰੀਦੀ ਤੇ ਵੈਸੇ ਇੱਕ ਇੱਕ ਹੋਰ ਬੱਚਿਆਂ ਦੀ ਟੀ-ਸ਼ਰਟ ਲਈ। ਹੁਣ ਆਹ ਸਟਿੱਕਰਾਂ ਵਾਲੀਆਂ ਬੱਚਿਆਂ ਨੂੰ ਵੇਖ ਲੈਣ ਨਾ, ਕੋਈ ਚੀਜ਼ ਕਿਸੇ ਦੀ ਵੇਖ ਲੈਣ, ਉਹ ਹੀ ਵੇਖ ਕੇ ਉਹਨਾਂ ਨੂੰ ਕਮਲ ਪੈ ਜਾਂਦਾ। ਤੇ ਜਰਨੈਲ ਦੀ ਤੇ ਹਿੰਮਤ ਜੀ ਇੱਕੋ ਦੀ ਯੈਲੋ ਜਿਹੀ ਟੀ-ਸ਼ਰਟ ਲਈ, ਸੇਮ ਕਲਰ ਦੀ ਇਹਨਾਂ ਦੀਆਂ ਟੀ-ਸ਼ਰਟਾਂ ਲਈਆਂ। ਉਸ ਤੋਂ ਮਗਰੋਂ ਅਸੀਂ ਅੱਜ ਸਰਵਿਸ ਕਰਾ ਕੇ ਘਰ ਆਈਆਂ, ਸਾਨੂੰ 4:30, 4:45 ਹੀ ਹੋ ਗਏ। ਤੇ ਇਹ ਅਗਲੇ ਦਿਨ ਦੀ ਵੀਡੀਓ ਏ, ਤੇ ਉਸ ਤੋਂ ਮਗਰੋਂ ਕੋਈ ਵੀਡੀਓ ਨਹੀਂ ਸੀ ਬਣੀ। ਥੱਕ ਜੀਦਾ, ਕੰਮ ਬਹੁਤ ਜ਼ਿਆਦਾ ਹੋ ਜਾਂਦਾ ਆਣ ਕੇ ਵੀ, ਕੁਛ ਅਸੀਂ ਲੇਟ ਵੀ ਹੋ ਗਏ। ਅਗਲੇ ਦਿਨ ਸਵੇਰੇ ਸਵੇਰੇ ਉੱਠ ਕੇ ਫਰਸ਼ ਧੋਤਾ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਜਿਹੀਆਂ ਪਈਆਂ ਸੀ, ਫਿਰ ਮਿੱਟੀ ਆ ਜਾਂਦੀ ਹੈ। ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਨਾ, ਤੇ ਲਾਈਕ, ਸਬਸਕ੍ਰਾਈਬ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਹਾਲੇ ਹਨੇਰਾ ਹੀ ਸੀ, 4:30 ਦਾ ਟਾਈਮ ਸੀਗਾ। ਤੇ ਪਹਿਲਾਂ ਫਰਸ਼ ਧੋਤਾ ਸਾਰਾ ਹੀ। ਮੀਂਹ ਪੈ ਵੀ ਜਾਏ ਨਾ, ਫਿਰ ਵੀ ਉਸ ਤੋਂ ਮਗਰੋਂ ਧੋਣਾ ਪੈਂਦਾ, ਜਿਵੇਂ ਬੱਦਲਾਂ 'ਚ ਵੀ ਥੋੜ੍ਹੀ ਥੋੜ੍ਹੀ ਮਿੱਟੀ ਡਿੱਗਦੀ ਏ ਜਾਂ ਕੰਧਾਂ ਤੇ ਪਈ ਹੁੰਦੀ ਏ, ਉਹਦੇ ਨਾਲ ਨਾ ਬੜਾ ਹੀ ਗੰਦ ਜਿਹਾ ਪੈ ਜਾਂਦਾ। ਤੇ ਸਵੇਰੇ ਸਵੇਰੇ ਬੜੀ ਵਧੀਆ ਆਵਾਜ਼ ਆਉਣ ਡਈ ਸੀ ਗੁਰੂ ਘਰਾਂ ਦੇ ਵਿੱਚੋਂ, ਤੇ ਨਾਲੇ ਆਪਾਂ ਫਰਸ਼ ਧੋਣ ਡਏ ਸਾਂ। ਕੁਛ ਕੱਲ੍ਹ ਨਹੀਂ ਸੀ ਧੋਤਾ ਹੈਗਾ।
ਜਾਣਾ ਹੋਏ ਨਾ, ਫਿਰ ਹੋਰ ਹੀ ਕੰਮ ਬੜੇ ਹੋ ਜਾਂਦੇ ਨੇ, ਆਹ ਵੀ ਕੰਮ ਕਰ ਲਓ, ਆਹ ਵੀ ਕੰਮ ਕਰ ਲਓ। ਮਹੀਨੇ 'ਚ ਇੱਕ ਦੋ ਗੇੜਾ ਬਾਜ਼ਾਰ ਦਾ ਲੱਗਦਾ, ਉਹ ਵੀ ਕਮਲ ਪਿਆ ਹੁੰਦਾ ਆਉਣ ਲੱਗਿਆਂ ਤੇ ਜਾਣ ਲੱਗਿਆਂ। ਆਣ ਕੇ ਵੀ ਨਹੀਂ 2 ਦਿਨ ਸੈਟਿੰਗ ਹੁੰਦੀ ਹੈਗੀ, ਤੇ ਘਰੋਂ ਨਿਕਲਣਾ ਹੋਵੇ ਤੇ ਤਾਂ ਵੀ। ਇਹ ਸਾਰੀਆਂ ਪਰੇਸ਼ਾਨੀਆਂ ਨਾ ਜਨਾਨੀਆਂ ਵਾਸਤੇ ਹੁੰਦੀਆਂ ਨੇ, ਆਹ ਕਰਕੇ ਜਾਓ, ਆਹ ਆਣ ਕੇ ਕਰਨਾ। ਤੇ ਸਵੇਰੇ ਸਵੇਰੇ ਨਾਲੇ ਗਮਲਿਆਂ ਨੂੰ ਪਾਣੀ ਪਾਉਂਦੇ ਹਾਂ ਆਪਾਂ, ਤੇ ਨਾਲੇ ਸਾਰੇ ਵਿਹੜਾ ਧੋ ਦਿੰਦੇ ਹਾਂ ਆਪਾਂ ਪਿੱਛੋਂ। ਲਾਈਟ ਚੱਲਦੀ ਸੀਗੀ ਪਈ, ਇਹ ਵੀ ਲਾਹ ਹੋ ਜਾਂਦਾ, ਤੇ ਵੈਸੇ ਵੀ ਅਸੀਂ ਜ਼ਿਆਦਾ ਕਰਕੇ ਸਵੇਰੇ ਸਵੇਰੇ ਹੀ ਧੋ ਦਿੰਦੇ ਹਾਂ। ਤੇ ਇੱਕ ਕੁਛ ਨਾ ਪੌੜੀ ਦੀ ਗਰਿੱਲ ਦੇ ਉੱਤੇ ਨਾ ਜਿਵੇਂ ਕਾਂ ਬਹਿ ਜਾਂਦੇ ਨੇ, ਇਹ ਬਿੱਠਾਂ ਬੁੱਠਾਂ ਬੜੀਆਂ ਕਰਦੇ ਨੇ, ਕਬੂਤਰ, ਦੋ ਇਹ ਕਬੂਤਰ ਪੱਕੇ ਹੀ ਨੇ, ਅਸੀਂ ਇੰਨਾ ਉਡਾਉਂਦੇ ਹਾਂ ਪਰ ਇਹ ਫਿਰ ਵੀ ਆ ਜਾਂਦੇ ਨੇ। ਤੇ ਫਿਰ ਇਹਨਾਂ ਕਰਕੇ ਵੀ ਨਾ ਤਕਰੀਬਨ ਡੇਲੀ ਧੋਣਾ ਹੀ ਪੈਂਦਾ। ਵੈਸੇ ਜ਼ਿਆਦਾ ਹੁਣ ਗਰਮੀਆਂ 'ਚ ਤੇ ਇਸ ਪਾਸੇ ਨਹੀਂ ਆਈਦਾ, ਸਰਦੀਆਂ 'ਚ ਤੇ ਜ਼ਿਆਦਾ ਕਰਕੇ ਇਸ ਪਾਸੇ ਹੀ ਰਹੀਦਾ। ਪਰ ਫਿਰ ਵੀ ਇੱਕ ਵਾਰੀ ਧੋ ਦੋ ਤੇ ਨਾਲੇ ਸਕੂਨ ਜਿਹਾ ਮਿਲ ਜਾਂਦਾ, ਸਾਫ਼ ਸਫਾਈ ਜਿਹੀ ਵੇਖਦੀ ਏ, ਗੰਦਾ ਗੰਦਾ ਜਿਹਾ ਨਹੀਂ ਲੱਗਦਾ ਹੈਗਾ। ਤੇ ਬਿੱਠਾਂ ਜਿਹੀਆਂ ਕਰਕੇ ਵੀ ਨਾ ਰੋਜ਼ ਧੋਣਾ ਹੀ ਪੈਂਦਾ। ਤੇ ਉਸ ਤੋਂ ਮਗਰੋਂ ਅੰਦਰ ਆਣ ਕੇ ਆਪਾਂ ਪਾਣੀ ਪੀਂਦੇ ਹਾਂ ਹੁਣ। ਸਵੇਰੇ ਸਵੇਰੇ ਗਲਾਸ ਪਾਣੀ ਦਾ ਮੈਂ ਅੱਧਾ ਕਿਲੋ ਪਾਣੀ ਤੇ ਮੈਂ ਜ਼ਰੂਰ ਪੀਂਦੀ ਹੀ ਪੀਂਦੀ ਹਾਂ। ਦਿਨੇ ਚਾਹੇ ਮਤਲਬ ਇਗਨੋਰ ਹੋ ਜੇ ਕਿਸੇ ਟਾਈਮ, ਪਰ ਸਵੇਰ ਦਾ ਟਾਈਮ ਤੇ ਜ਼ਰੂਰੀ ਹੈ। ਥੋੜ੍ਹਾ ਜਿਹਾ ਕੋਸਾ ਪਾਣੀ ਪਾਇਆ ਸੀ, ਕਿਉਂਕਿ ਕੱਲ੍ਹ ਨਾ ਥੋੜ੍ਹਾ ਜਿਹਾ ਮਿੱਠਾ ਖਾਧਾ ਗਿਆ ਸੀ, ਮਠਿਆਈ, ਫੈਣੀਆਂ ਵਗੈਰਾ, ਤੇ ਅੱਜ ਮੈਂ ਕਿਹਾ ਥੋੜ੍ਹਾ ਜਿਹਾ ਕੋਸਾ ਪਾਣੀ ਹੀ ਪੀਂਦੇ ਹਾਂ। ਵੈਸੇ ਤਾਂ ਜ਼ਿਆਦਾ ਕਰਕੇ ਨੋਰਮਲ ਪਾਣੀ ਹੀ ਪੀਦਾ। ਕੋਸਾ ਪਾ ਕੇ, ਥੋੜ੍ਹਾ ਜਿਹਾ ਕੋਸਾ ਪਾਇਆ ਸੀ, ਵਿੱਚ ਠੰਡਾ ਹੀ ਮਿਕਸ ਕਰ ਲਿਆ ਸੀ ਤੇ ਅੱਧਾ ਕੁ ਨਿੰਬੂ ਪਾ ਕੇ। ਸਵੇਰੇ ਨਾ ਪਾਣੀ ਜ਼ਰੂਰ ਪੀਣਾ ਚਾਹੀਦਾ, ਇਹ ਆਦਤ ਆਪਾਂ ਨੂੰ ਨਾ ਪਾਣੀ ਚਾਹੀਦੀ ਹੈ। ਹੋਰ ਵੀ ਤੇ ਆਪਾਂ ਕੋਈ ਭੈੜੀਆਂ ਹੈਬਿਟਾਂ ਇੰਨੀਆਂ ਰੱਖੀਆਂ ਹੋਈਆਂ ਨੇ, ਚਾਹ ਪੀਣ ਵਾਲੀਆਂ, ਤਲੀਆਂ ਚੀਜ਼ਾਂ ਖਾਣ ਵਾਲੀਆਂ, ਇਹ ਤੇ ਗੁੱਡ ਹੈਬਿਟ ਹੈ, ਇਹਨੂੰ ਅਪਣਾਉਣਾ ਚਾਹੀਦਾ। ਤੇ ਕਣੀਆਂ ਜਿਹੀ ਆ ਗਈਆਂ ਸਨ ਸਵੇਰੇ, ਫਿਰ ਮੈਂ ਕੱਪੜੇ ਲਿਆ ਕੇ ਅੰਦਰ ਗਰਿੱਲ 'ਤੇ ਹੀ ਸੁੱਕਣੇ ਪਾਤੇ। ਤੇ ਹੁਣ ਮੈਂ ਕਿਹਾ ਬਾਹਰ ਪਾਉਂਦੇ ਹਾਂ, ਬੱਚਿਆਂ ਦੇ ਸ਼ੂਜ਼ ਧੋਤੇ ਸੀਗੇ, ਸੈਟਰਡੇ ਦੀ ਉਹਨਾਂ ਨੂੰ ਛੁੱਟੀ ਸੀਗੀ ਕੱਲ੍ਹ ਦੀ, ਤੇ ਮੈਂ ਸ਼ਾਮ ਹੀ ਧੋ ਲਏ ਸੀ, PTM ਸੀਗਾ ਸਕੂਲੇ। ਤੇ ਹੁਣ ਬਾਹਰ ਸੁੱਕਣੇ ਪਾ ਦਿੰਦੇ ਹਾਂ। ਬਸ ਕੱਪੜੇ ਹੀ ਨਹੀਂ ਨਿਬੜਦੇ ਹੈਗੇ, ਕਦੀ ਅੰਦਰ ਲਈ ਜਾਓ, ਕਦੀ ਬਾਹਰ ਲਈ ਜਾਓ। ਸੁੱਕ ਗਏ ਨੇ ਤੇ ਫਿਰ ਇਹਨਾਂ ਨੂੰ ਜੋੜਨ ਦੀ ਟੈਨਸ਼ਨ, ਫਿਰ ਇਹਨਾਂ ਨੂੰ ਪ੍ਰੈਸ ਕਰਨ ਦੀ ਟੈਨਸ਼ਨ। ਤੇ ਵਰਦੀਆਂ ਵੀ ਕੱਲ੍ਹ ਸ਼ਾਮ ਹੀ ਧੋ ਲਈਆਂ ਸੀਗੀਆਂ।
ਤੇ ਸਾਰੇ ਕੱਪੜੇ ਅੰਦਰ ਹੀ ਲਿਆ ਕੇ ਰੱਖਤੇ ਸੀਗੇ ਕਣੀਆਂ ਜਿਹੇ ਕਰਕੇ। ਹੁਣ ਆਪਾਂ ਬਾਹਰ ਸੁੱਕਣੇ ਪਾ ਦਿੰਨੇ ਆਂ। ਜਦੋਂ ਤੱਕ ਧੁੱਪ ਨਾ ਨਾ ਲੱਗੀ, ਉਦੋਂ ਤੱਕ ਕੱਪੜਿਆਂ 'ਚੋਂ ਮੁਸ਼ਕ ਜਿਹੀ ਆਉਂਦੀ ਰਹਿੰਦੀ ਹੈ। ਫਿਰ ਆਪਾਂ ਬਾਹਰ ਸੁੱਕਣੇ ਪਾ ਦਿੱਤੇ ਸੀ ਤੇ ਹੁਣ ਆਪਾਂ ਕੱਢਨੇ ਆਂ ਝਾੜੂ। ਉਹੀ ਕੰਮ ਨੇ ਜਿਨ੍ਹਾਂ ਨੂੰ ਛੱਡ ਦਈਦਾ, ਅਗਲੇ ਦਿਨ ਫੇਰ ਫੜ ਲਈਦਾ। ਤੇ ਚਾਦਰ ਝਾੜ ਕੇ ਵਿਛਾ ਦਿੰਨੇ ਆਂ। ਕੱਲ੍ਹ ਬਾਜ਼ਾਰ ਜਾਣ ਕਰਕੇ ਨਾ, ਮਤਲਬ ਸਾਰੇ ਕੰਮ ਟੈਂਪਰੇਰੀ ਜਿਹੇ ਕੀਤੇ ਕਿ ਫਟਾਫਟ ਅਸੀਂ ਸਵੇਰੇ ਸਵੇਰੇ ਟਾਈਮ ਨਾਲ ਹੀ ਨਿਕਲ ਜਾਵਾਂਗੇ। ਗਰਮੀ ਬਹੁਤ ਜ਼ਿਆਦਾ ਹੋ ਜਾਂਦੀ, ਫਿਰ ਧੁੱਪ ਬਹੁਤ ਲੱਗਦੀ ਹੈ। ਤੇ ਸਵੇਰੇ ਕਣੀਆਂ ਪਈਆਂ ਸੀ, ਪਰ ਗਰਮੀ ਇਸ ਟਾਈਮ ਬੜੀ ਜ਼ਿਆਦਾ ਫੇਰ ਹੋ ਗਈ ਸੀਗੀ। ਤੇ ਫਿਰ ਨਾ ਗੁੰਮਸ ਜਿਹਾ, ਜਿਵੇਂ ਸੇਕ ਜਿਹਾ ਬੜਾ ਲੱਗਦਾ। ਤੇ ਇੱਧਰ ਸ਼ੱਕਰ ਡੱਬੇ 'ਚ ਖਤਮ ਹੋ ਗਈ ਸੀ। ਪੈਕਟ 'ਚੋਂ ਜ਼ਿਆਦਾ ਕਰਕੇ ਕੱਢੀ ਦੀ ਨਹੀਂ ਹੈਗੀ। ਪੈਕਟ 'ਚ ਚੀਜ਼ਾਂ ਚਲੋ ਸਹੀ ਰਹਿੰਦੀਆਂ ਨੇ, ਬਾਹਰ ਕੱਢੋ ਖਰਾਬ ਜਿਹੇ ਹੋ ਜਾਂਦੀਆਂ ਨੇ ਗਰਮੀ ਕਰਕੇ। ਤੇ ਡੱਬਾ ਖਾਲੀ ਹੋ ਗਿਆ ਸੀ, ਦਹੀਂ 'ਚ ਪਾਣੀ ਸੀਗੀ ਸ਼ੱਕਰ ਹੁਣ। ਮੈਂ ਕਿਹਾ ਚਲੋ ਪਹਿਲਾਂ ਆਪਾਂ ਨਾ ਹੁਣ ਡੱਬਾ ਹੀ ਫਿਲ ਕਰ ਲੈਂਦੇ ਆ। 2 ਦਿਨ ਹੋ ਗਏ ਨੇ ਪਾਉਣ ਦੀ ਨਾ, ਆਲਸ ਜਿਹੀ ਹੋ ਜਾਂਦੀ ਸੀ ਜਿਵੇਂ। ਤੇ ਹੁਣ ਦਹੀਂ ਤੇ ਪਾਣੀ ਸੀ, ਪਾਣੀ ਪਈ ਤੇ ਇੱਧਰ ਪਾਉਂਦਿਆਂ ਪਾਉਂਦਿਆਂ ਡੱਬਾ ਫੁੱਲ ਸੀ, ਕੋਲ ਖਲਾਰਾ ਵੀ ਪੈ ਗਿਆ। ਬੜਾ ਹੀ ਗੁੱਸਾ ਚੜ੍ਹਦਾ ਜਦੋਂ ਇੱਕ ਵਾਰੀ ਕੰਮ ਕੀਤਾ ਹੋਏ, ਦੁਬਾਰਾ ਉਹਨੂੰ ਫੇਰ ਕਰਨਾ ਪਏ। ਹੁਣ ਫੇਰ ਆਪਾਂ ਕਰਨੇ ਆ ਸਾਫ਼ ਸਫਾਈ। ਇੱਕ ਵਾਰੀ ਗਿੱਲਾ ਕੱਪੜਾ ਕਰਕੇ ਮਾਰ ਦਾਂਗੇ, ਫਿਰ ਕੀੜੀਆਂ ਜਿਹੀਆਂ ਨਹੀਂ ਚੜ੍ਹਦੀਆਂ।